ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਿਆ ਕਿ ਅਸੀਂ ਦਿੱਲੀ ਮੂਵ ਕਰਾਂਗੇ ਦਿੱਲੀ ਲਈ ਸਾਡੀ ਤਿਆਰੀ ਹੈ ਉਹਦੇ ਲਈ ਸਾਡੀਆਂ ਸੰਗਠਾਾਂ ਨੇ ਆਪਦੇ ਟਰੈਕਟਰਾਂ ਦੇ ਟਰਾਲੀਆਂ ਦੇ ਸੰਦ ਸਾਰਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਲਿਆ ਮੋਰਚੇ ਦੇ ਵਿੱਚ ਰਨਆਊਂਡਾਂ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਸੰਗਠਨਾਵਧਨੀਆਂ ਸ਼ੁਰੂ ਹੋ ਗਈਆਂ ਦਿਉਣਾ ਹਰਿਆਣਾ ਗਵਰਨਮੈਂਟ ਦੇ ਖਿਲਾਫ ਇਕੂਠਾ ਦਿਉ ਹਰਿਆਣਾ ਗਵਰਨਮੈਂਟ ਦੇ ਖਿਲਾਫ ਧਰਨਾ ਪ੍ਰੋਟੈਸਟ ਕਰੋ ਅੱਜ ਵਕਤ ਹੈ ਨਾ ਸਪਸ਼ਟ ਹੋ ਗਿਆ ਕਲੀਅਰ ਹੋ ਗਿਆ ਕਿ ਕਿਸਾਨਾਂ ਨੇ ਬਾਰਡਰ ਨਹੀਂ ਰੋਕ ਕੇ ਹਰਿਆਣਾ ਗਵਰਨਮੈਂਟ ਨੇ ਰੋਕੀ ਸੀ ਸੁਪਰੀਮ ਕੋਰਟ ਨੇ ਵੀ ਟਿੱਪਣੀਆਂ ਕੀਤੀਆਂ ਕਿ ਤੁਸੀਂ ਸੁਪ ਹਾਈ ਕੋਰਟ ਦਾ ਫੈਸਲਾ ਮੰਨਣ ਤੋਂ ਕਿਉਂ ਪਾਈਦੇ ਹੋ ਇਹ ਕਹਿੰਦੀ ਸੀ ਪਾਰਟੀ ਕਿ ਅੱਪਕੀ ਬਾਹ 400 ਪਾਰ ਹਨ ਉਹਨਾਂ ਨੂੰ ਐਸ ਵਾਲੀ ਇਸ ਸਮੇਂ ਕਰੋੜੀਆਂ ਦੀ ਸਰਕਾਰ ਬਣਾਉਣੀ ਪੈ ਰਹੀ ਹੈ ਅਕਰੋੜੀਆਂ ਦੀ ਸਰਕਾਰ ਜੋ ਜਿਹੜੇ ਇੰਨੇ ਲਗਾਓ ਨਾਲ ਬੈਠੇ ਨੇ ਇੰਨੀ ਸੋਚ ਨਾਲ ਬੈਠੇ ਨੇ ਇੰਨੀ ਸਮਝ ਬਣਾ ਕੇ ਬੈਠੇ ਨੇ ਤਾਂ ਇਹ ਦਾਅਵੇ ਨਾਲ ਗੱਲ ਹੈ ਕਿ ਅਕਾਲ ਪੁਰਖ ਵਾਹਿਗੁਰੂ ਕਿਸੇ ਦੀ ਦਿੜਤਾ ਦੇ ਸਾਹਮਣੇ ਜਿਹੜੇ ਰਾਜਾਂ ਦੇ ਸਾਹਮਣੇ ਕਦੇ ਉਹਨਾਂ ਦੀ ਮਿਹਨਤ ਨੂੰ ਅਜਾਇਆ ਨਹੀਂ ਜਾਣ ਦਿੰਦਾ ਉਹਨਾਂ ਦੀ ਮਿਹਨਤ ਨੂੰ ਫਲ ਮਿਲਣਾ ਫਲ ਪੈਣਾ ਫਲ ਪੈ ਵੀ ਰਿਹਾ ਸੜਕ ਤੇ ਬੈਠ ਕੇ ਸਾਡੇ ਤੇ ਮੋਰਚੇ ਦੇ ਵਿੱਚ ਬੈਠੇ ਲੋਕਾਂ ਲਈ ਲੰਗਰ ਤਿਆਰ ਕਰ ਰਹੀ ਹੈ ਲੰਗਰ ਤਿਆਰ ਔਰ ਆਪਦੇ ਛੋਟੇ ਛੋਟੇ ਬੱਚੇ ਉਹ ਬੱਚਾ ਸਾਹਮਣੇ ਬੈਠਾ ਜਿਦਾਂ ਗੁੜੀਆ ਬੈਠੀ ਹੈ ਇਹਨਾਂ ਨੂੰ ਨਾਲ ਲੈ ਕੇ ਇੱਥੇ ਨਾਲ ਉਹਨਾਂ ਨੂੰ ਆਪਦੀ ਬੁੱਗਲ ਚ ਲੈ ਕੇ ਨਾਲੇ ਪੜਾ ਰਹੀ ਹੈ ਨਾਲੇ ਉਹਨਾਂ ਨੂੰ ਸੇਵਾ ਦਾ ਬਲ ਸਕਾਰੇ ਤੇ ਲਈ ਆਪ ਸੇਵਾ ਕਰ ਰਹੀ ਹੈ ਉਹ ਛੋਟਾ ਬੱਚਾ ਬੈਠਾ ਹੈ ਜਿਹੜਾ ਸਬਜ਼ੀ ਤਿਆਰ ਕਰਨ ਦੇ ਲਈ ਗੰਢਿਆਂ ਦਾ ਕੰਮ ਕਰਦਾ ਹੈ ਆਹ ਬੱਚੀ ਬੈਠੀ ਹੈ ਜਿਹੜੀ ਛੋਟੀ ਇਹ ਬੱਚੀ ਇਸ ਗੱਲ ਨੂੰ ਲੈ ਕੇ ਕਿ ਮੈਂ ਉੱਥੇ ਪੜ ਲਾਂਗੀ ਇਹ ਆਪਦੀ ਕਾਪੀ ਆਫ ਦੀ ਕਿਤਾਬਾਂ ਦਾ ਸਾਰਾ ਕੁਝ ਨਾਲ ਲੈ ਕੇ ਆਈ ਆਇਆ ਤੁਹਾਨੂੰ ਸਭ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਗਵਰਨਮੈਂਟ ਨੂੰ ਕਿਹਾ ਹੈ ਕਿ ਬਾਰਡਰ ਖੋਲੋ ਉਹਦੇ ਮਾਮਲੇ 'ਚ ਅੱਜ ਇੱਥੇ 14 ਤਰੀਕਾ ਤੇ 14 ਤਰੀਕ ਨੂੰ ਦੋਨੋਂ ਫੋਰਮਾਂ ਦੀ ਮੀਟਿੰਗ ਹੋਣੀ ਹੈ ਪਹਿਲਾ ਐਸਪੀਐਮ ਨੌਨ ਪੋਲੀਟੀਕਲ ਦੇ ਆਗੂ ਸਹਿਬਾਨ ਫਟਾਫਟ ਆ ਰਹੇ ਨੇ ਇਧਰ ਦੇਖ ਸਕਦੇ ਹੋ ਤੁਸੀਂ ਇਹ ਗੱਡੀਆਂ ਆ ਰਹੀਆਂ ਨੇ ਸਾਰੇ ਆਗੂ ਸਹਿਬਾਨਾਂ ਦੀਆਂ ਸਾਰੇ ਆਗੂ ਆ ਰਹੇ ਨੇ ਤੇ ਇੱਥੇ ਮੀਟਿੰਗ ਹੋਣੀ ਹੈ ਉਸ ਤੋਂ ਬਾਅਦ ਉਹਨਾਂ ਫਰਮਾਂ ਦੀ ਸਾਂਝੀ ਮੀਟਿੰਗ ਹੋਣੀ ਹੈ ਮੈਂ ਜਿਹੜੀ ਅੱਜ ਦੀ ਵੀਡੀਓ ਦੇ ਮਾਧਿਅਮ ਤੋਂ ਤੁਹਾਨੂੰ ਮੈਂ ਜਿਹੜੀ ਗੱਲ ਕਹਿਣੀ ਚਾਹਣਾ ਹੈ ਕਿ ਸਭ ਤੋਂ ਪਹਿਲੀ ਤਾਂ ਇੰਪੋਰਟੈਂਟ ਗੱਲ ਦੋਸਤੋ ਸਮਝਣ ਵਾਲੀ ਇਹ ਆ ਕਿ ਜਿਸ ਵੀ ਸਮੇਂ ਹਰਿਆਣਾ ਗਵਰਨਮੈਂਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਯਾ ਸੁਪਰੀਮ ਕੋਰਟ ਦੇ ਹੁਕਮਾਂ ਦੀ ਪਾਲਣਾ ਕਰਦੀ ਹੋਈ ਇਹਨਾਂ ਬੈਰੀਕੇਡਾਂ ਨੂੰ ਖੋਲਦੀ ਹੈ ਤਾਂ ਫਿਰ ਆਪਣਾ ਸਾਰਿਆਂ ਦਾ ਇੱਕ ਪ੍ਰੋਗਰਾਮ ਹੈ ਜਿਹੜਾ ਅੱਜ ਇੱਥੇ ਉਲੀਕਿਆ ਜਾਣਾ ਵੈਸੇ ਆਪਣੀ ਜਥੇਬੰਦੀ ਦੀ ਜੋ ਮੀਟਿੰਗ ਹੋ ਚੁੱਕੀ ਆ ਪਰਸੋਂ ਉਸ ਮੀਟਿੰਗ ਦੇ ਵਿੱਚ ਫੈਸਲਾ ਹੋ ਚੁੱਕਿਆ ਕਿ ਅਸੀਂ ਦਿੱਲੀ ਮੂਵ ਕਰਾਂਗੇ ਦਿੱਲੀ ਲਈ ਸਾਡੀ ਤਿਆਰੀ ਹੈ ਉਹਦੇ ਲਈ ਸਾਡੀਆਂ ਸੰਗਤਾਂ ਨੇ ਆਪਦੇ ਟਰੈਕਟਰਾਂ ਦੇ ਟਰਾਲੀਆਂ ਤੇ ਸੰਦ ਸਾਰਾ ਸਮਾਨ ਤਿਆਰ ਕਰਨਾ ਸ਼ੁਰੂ ਕਰ ਲਿਆ ਮੋਰਚੇ ਦੇ ਵਿੱਚ ਰਾਉਂਕਾ ਲੱਗਣੀਆਂ ਸ਼ੁਰੂ ਹੋ ਗਈਆਂ ਨੇ ਸੰਗਤਾਂਬੱਧਨੀਆਂ ਸ਼ੁਰੂ ਹੋ ਗਈਆਂ ਨੇ ਮੈਂ ਇਹਦੇ ਨਾਲ-ਨਾਲ ਗੱਲ ਕਰਨੀ ਚਾਹਣਾ ਹੈ ਕਿ ਜਿਹੜੇ ਮੋਰਚੇ ਨੂੰ ਪਿਆਰ ਕਰਨ ਵਾਲੇ ਲੋਕ ਨੇ ਜਿਹੜੇ ਕਿਸਾਨੀ ਦੇ ਅੰਦੋਲਨ ਨੂੰ ਪਿਆਰ ਕਰਨ ਵਾਲੇ ਲੋਕਾਂ ਲੋਕ ਨੇ ਉਹਨਾਂ ਦਾ ਕੀ ਰੋਲ ਹੈ ਆਹ ਜਿਹੜੀ ਸਾਹਮਣੇ ਜਵਾਰ ਖੜੀ ਹੈ ਤੁਹਾਡੇ ਸਾਰਿਆਂ ਦੇ ਤੁਸੀਂ ਦੇਖ ਰਹੇ ਹੋ ਬੰਦਾ ਬਾਹਰ ਖੜੀ ਕਰੇ ਵਿੱਚ ਚੜ ਕੇ ਤਾਂ ਮੇਰਾ ਖਿਆਲ ਹੈ ਹੱਥ ਨੰਗਾ ਦਿਸਦਾ ਨਹੀਂ ਇਹ ਉਹ ਥਾਂ ਹੈ ਉਹ ਖੇਤ ਹੈ ਜਿੱਥੇ 4-5 ਕਿੱਲੇ ਕਣਕ ਸਾਡੇ ਕਿਸਾਨਾਂ ਦੀ ਲਤੜ ਕੇ ਬਰਬਾਦ ਹੋਈ ਮਰੀ ਸੀ ਤੇ ਅਸੀਂ ਇਹਨਾਂ ਵੀਰਾਂ ਨੂੰ ਇੱਕ ਰਿਕੁਐਸਟ ਕੀਤੀ ਸੀ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਪ੍ਰਭਾ ਅਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਹੈ ਇਹਦੀ ਪਰਪਾਈ ਕਰਾਂਗੇ ਚਾਹੇ ਸਾਨੂੰ ਝੋਲੀ ਅੱਡ ਕੇ ਕੱਲੇ-ਕੱਲੇ ਘਰੇ ਜਾ ਕੇ ਲਿਆਉਣਾ ਪਵੇ ਮੰਨ ਕੇ ਤੁਹਾਡਾ ਜਿੰਨਾ ਨੁਕਸਾਨ ਹੋਇਆ ਤੁਹਾਡੇ ਦਾਣਿਆਂ ਦੀ ਪਰਪਾਈ ਕਰਾਂਗੇ ਪਰ ਮੈਂ ਧਨਵਾਦੀ ਹਾਂ ਉਹਨਾਂ ਵੀਰਾਂ ਦਾ ਉਹਨਾਂ ਨੇ ਕਿਹਾ ਕੀ ਉਹਨਾਂ ਨੇ ਕਿਹਾ ਕਿ ਜੇ ਇਹ ਨੁਕਸਾਨ ਹੋ ਗਿਆ ਅੱਛੇ ਦਾ ਕੁਝ ਨਹੀਂ ਲੈਣਾ ਤੇ ਉਹ ਜਿਸ ਵੇਲੇ ਆ ਜਵਾਰ ਬੀਜ ਦਾ ਬਰਦਾਸੀ ਨੌਜਵਾਨ ਉਸ ਵੇਲੇ ਜਿਹੜੀ ਉਹਨੇ ਗੱਲ ਕਹੀ ਬੜੀ ਵੱਡੀ ਗੱਲ ਕਹੀ ਇਹ ਤੋਂ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਪਾਤਸ਼ਾਹ ਉੱਪਰ ਵਾਲਾ ਵਾਹਿਗੁਰੂ ਅਕਾਲਪੁਰਖ ਤੁਹਾਡੇ ਨਾਲ ਹੈ ਉਹ ਵੀਰ ਨੇ ਕਿਹਾ ਕਿ ਜਿਹੜੇ ਸਾਡੀ ਪੰਜ ਕਿੱਲੇ ਮਰੀ ਹੈ ਇਸ ਪੰਜ ਕਿੱਲਾਂ ਦੇ ਦਾ ਜਿਹੜਾ ਝਾੜ ਸੀ ਜਿਹੜਾ ਫਸਲ ਹੋਣੀ ਸੀ ਸਾਡਾ ਇੱਥੇ ਕਾਫੀ ਖੇਤ ਆ ਉਸ ਖੇਤ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਨੇ ਪੂਰੀ ਕਰਤੀ ਸਾਡਾ ਸਾਰੀ ਫਸਲ ਦਾ ਝਾੜ ਆਸ ਪੜੋਸ ਇਲਾਕੇ ਨਾਲੋਂ ਵੱਧ ਨਿਕਲਿਆ ਅਸੀਂ ਨਹੀਂ ਲੈਣਾ ਹੱਥ ਜੋੜ ਕੇ ਬੇਨਤੀ ਕਰਕੇ ਗਿਆ ਕਿ ਸਾਡੇ ਵਾਸਤੇ ਕਿਸੇ ਨੂੰ ਤਕਲੀਫ ਨਾ ਦੇ। ਸੋ ਇਸੇ ਤਰ੍ਹਾਂ ਹੋਰ ਬਹੁਤ ਸਾਰੇ ਜਿਹੜੇ ਚਿਹਰੇ ਨੇ ਹੋਰ ਬਹੁਤ ਸਾਰੀਆਂ ਜਿਹੜੀਆਂ ਰੂਹਾਂ ਨੇ ਇਹ ਸਮੋਰਚ ਨਾਲ ਜੁੜੇ ਹੋਏ ਨੇ ਜਿਹੜੇ ਆਹ ਲੜਕੀ ਬੈਠੀ ਦਿਖ ਰਹੀ ਹੋਣੀ ਤੁਹਾਨੂੰ ਇਹ ਸਾਡੇ ਬਲੌਕ ਕੋਟਕਪੂਰਾ ਦੇ ਪ੍ਰਧਾਨ ਦਾ ਪਰਿਵਾਰ ਹੈ ਉਹਦੇ ਬੱਚੇ ਨੇ। ਉਹ ਛੋਟਾ ਬੱਚਾ ਬੈਠਾ ਹੈ। ਜਿਹੜਾ ਸਬਜ਼ੀ ਤਿਆਰ ਕਰਨ ਦੇ ਲਈ ਗੰਢਿਆਂ ਦਾ ਕੰਮ ਕਰਦਾ ਹੈ। ਆਹ ਬੱਚੀ ਬੈਠੀ ਹੈ ਜਿਹੜੀ ਛੋਟੀ ਇਹ ਬੱਚੀ ਇਸ ਗੱਲ ਨੂੰ ਲੈ ਕੇ ਕਿ ਮੈਂ ਉੱਥੇ ਪੜ ਲਾਂਗੀ ਇਹ ਆਪਦੀ ਕਾਪੀ ਆਪਦੀ ਕਿਤਾਬਾਂ ਉਹਦਾ ਸਾਰਾ ਕੁਝ ਨਾਲ ਲੈ ਕੇ ਆਈ ਹੈ ਤੇ ਮੈਂ ਮੋਰਚੇ 'ਚ ਚੱਲਣਾ ਆਹ ਜਿਹੜੀ ਲੜਕੀ ਬੈਠੀ ਆ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ ਭਰਾਵੋ ਸਮਝੋ ਨਾ ਤਾਂ ਇਹ ਟੱਪਰੀ ਵਾਸਾਂ ਦੀ ਧੀ ਆ ਤੇ ਨਾ ਹੀ ਇਹ ਟੱਪਰੀ ਵਾਸਾਂ ਦੇ ਵਿਆਹੀ ਆ ਦੋਨੇ ਗੱਲਾਂ ਨੇ ਸਰਦੇ ਆਉਂਦੀ ਧੀ ਹੈ ਤੇ ਸਰਦੇ ਕਰਿਆ ਗੜਿਆਂ ਨੇ ਵੇਖਿਆ ਪਰ ਆ ਜਿਹੜੇ ਹਾਲਾਤਾਂ ਜੇ ਵੇਖੀ ਆ ਸੜਕ ਤੇ ਬੈਠ ਕੇ ਸਾਡੇ ਤੇ ਮੋਰਚੇ ਦੇ ਵਿੱਚ ਬੈਠੇ ਲੋਕਾਂ ਲਈ ਲੰਗਰ ਤਿਆਰ ਕਰ ਰਹੀ ਹੈ ਲੰਗਰ ਤਿਆਰ ਔਰ ਆਪਦੇ ਛੋਟੇ ਛੋਟੇ ਬੱਚੇ ਉਹ ਬੱਚਾ ਸਾਹਮਣੇ ਬੈਠਾ ਜਿਦਾਂ ਗੁੜੀਆ ਬੈਠੀ ਹੈ ਇਹਨਾਂ ਨੂੰ ਨਾਲ ਲੈ ਕੇ ਇੱਥੇ ਨਾਲ ਉਹਨਾਂ ਨੂੰ ਆਪਦੀ ਗੁੱਕਲ ਚ ਲੈ ਕੇ ਨਾਲੇ ਪੜਾ ਰਹੀ ਹੈ ਨਾਲੇ ਉਹਨਾਂ ਨੂੰ ਸੇਵਾ ਦਾ ਬਲ ਸਕਾਰੇ ਤੇ ਨਾਲੇ ਆਪ ਸੇਵਾ ਕਰ ਰਹੀ ਹੈ ਸੋ ਮੇਰੀ ਬੇਨਤੀ ਆ ਕਿ ਮੋਰਚਾ ਇਹੋ ਜੀਆਂ ਰੂਹਾਂ ਇਹੋ ਜੀ ਸੋਚ ਵਾਲੇ ਪ੍ਰਾਣੀਆਂ ਦੀ ਸ਼ਕਤੀ ਦੇ ਨਾਲ ਮੋਰਚੇ ਜਿੱਤਦੇ ਹੁੰਦੇ ਨੇ ਤੇ ਬਹੁਤ ਸਾਰੀਆਂ ਰੂਹਾਂ ਇੱਥੇ ਮੋਰਚੇ 'ਤੇ ਇਹੋ ਜੀਆਂ ਬੈਠੀਆਂ ਨੇ ਜਿਹੜੀਆਂ ਜਸਦਨ ਦੇ ਆਏ ਨੇ ਉਸੇ ਦਿਨ ਤੋਂ ਅੱਜ ਤੱਕ ਮੋਰਚੇ ਤੋਂ ਐਬਸੈਂਟ ਨਹੀਂ ਹੋਏ ਲਗਾਤਾਰ ਬਿਕੇ ਸੋ ਜਿਹੜੇ ਇੰਨੇ ਲਗਾਓ ਨਾਲ ਬੈਠੇ ਨੇ ਇੰਨੀ ਸੋਚ ਨਾਲ ਬੈਠੇ ਨੇ ਇੰਨੀ ਸਮਝ ਬਣਾ ਕੇ ਬੈਠੇ ਨੇ ਤਾਂ ਇਹ ਦਾਅਵੇ ਨਾਲ ਗੱਲ ਹੈ ਕਿ ਅਕਾਲ ਪੁਰਖ ਵਾਹਿਗੁਰੂ ਕਿਸੇ ਦੀ ਦਿੜਤਾ ਦੇ ਸਾਹਮਣੇ ਜਿਹੜੇ ਰਾਜਾਂ ਦੇ ਸਾਹਮਣੇ ਕਦੇ ਉਹਨਾਂ ਦੀ ਮਿਹਨਤ ਨੂੰ ਅਜਾਇਆ ਨਹੀਂ ਜਾਣ ਦਿੰਦਾ ਉਹਨਾਂ ਦੀ ਮਿਹਨਤ ਨੂੰ ਫਲ ਮਿਲਣਾ ਫਲ ਪੈਣਾ ਫਲ ਪੈ ਵੀ ਰਿਹਾ ਹੈ ਤੁਸੀਂ ਦੇਖਿਆ ਜਿੱਦਾਂ ਵੋਟਾਂ ਦਾ ਐਲਾਨ ਹੋਇਆ ਸੀ ਸਾਨੂੰ ਬਹੁਤ ਕਹਿਣ ਲੱਗੇ ਸੀ ਕਿ ਇੱਥੇ ਹੁਣ ਬੈਠਣ ਦਾ ਕੀ ਫਾਇਦਾ ਬੜੇ ਬੁੱਧੀਜੀਵੀ ਕਹਿਣ ਲੱਗੇ ਸੀ ਇੱਥੇ ਹੁਣ ਬੈਠਣ ਦਾ ਕੀ ਫਾਇਦਾ ਹੁਣ ਤਾਂ ਜੀ ਚੱਕੋ ਸਮਾਨ ਘਰੇ ਚੱਲੋ ਬਹੁਤ ਟਾਈਮ ਲੱਗੂਗਾ ਜੀ ਲੇਕਿਨ ਇੱਥੇ ਲੱਗੇ ਹੋਏ ਮੋਰਚੇ ਨੇ ਹਰ ਇੱਕ ਪੋਲੀਟਿਕਲ ਪਾਰਟੀ ਨੂੰ ਸੋਚਣ ਲਈ ਮਜਬੂਰ ਕੀਤਾ ਹਰ ਇੱਕ ਨੂੰ ਮਜਬੂਰ ਕੀਤਾ ਕਿ ਕਿਸਾਨਾਂ ਦੇ ਮੁੱਦਿਆਂ ਨੂੰ ਆਪਦੇ ਚੋਣ ਮੈਨੀਫੈਸਟੋ ਤੇ ਲੈ ਕੇ ਆਵੇ ਤੇ ਅਜੰਡੇ ਤੇ ਲੈ ਕੇ ਆਵੇ ਤੁਸੀਂ ਦੇਖਿਆ ਪਿਛਲੇ ਸਮੇਂ ਦੇ ਵਿੱਚ ਵਿਰੋਧੀ ਧਿਰ ਨੇ ਪਾਰਲੀਮੈਂਟ ਦੇ ਵਿੱਚ ਤੁਹਾਡੇ ਕਿਸਾਨਾਂ ਦੇ ਮੁੱਦੇ ਚੁੱਕੇ ਨਹੀਂ ਜਿਹੜੀ ਤਾਕਤ ਸੀ ਜਿਹੜੀ ਬੀਜੇਪੀ ਲਾ ਜਿਹੜੇ ਸਾਡੀ ਸਰਕਾਰ ਜਿਹੜੇ ਨਰਿੰਦਰ ਮੋਦੀ ਜੀ ਸਾਡੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਤੋਂ ਮੌਜੂਦਾ ਪ੍ਰਧਾਨ ਮੰਤਰੀ ਇਹ ਕਹਿੰਦੀ ਸੀ ਪਾਰਟੀ ਕਿ ਅੱਪਕੀ ਬਾਅਦ 400 ਪਾਰ ਹਨ ਉਹਨਾਂ ਨੂੰ ਐਸ ਵਾਲੀ ਐਸ ਸਮੇਂ ਕਰੋੜੀਆਂ ਦੀ ਸਰਕਾਰ ਬਣਾਉਣੀ ਪੈ ਰਹੀ ਹੈ ਅਕਰੋੜੀਆਂ ਦੀ ਸਰਕਾਰ ਸੋ ਇਹ ਹਾਲਾਤ ਨੇ ਇਹ ਹਾਲਾਤ ਨੇ ਇੰਨਾ ਹਾਲਾਤਾਂ ਨੂੰ ਸਮਝੋ ਅੰਦੋਲਨ ਜਿੱਤ ਵੱਲ ਨੂੰ ਕਦਮ ਦਰ ਕਦਮ ਵਧ ਰਿਹਾ ਹੈ ਮੈਂ ਇੱਕ ਬੇਨਤੀ ਕਰਦਾ ਇਹ ਜ਼ਰੂਰ ਚਾਣ ਦੇ ਕੇ ਦੇਖਿਓ ਮੋਰਚਾ ਅੱਪਾ ਜਦੋਂ ਵੀ ਆਰਡਰ ਖੋਲਦੇ ਨੇ ਹਰਿਆਣਾ ਹਾਈ ਕੋਰਟ ਨੇ ਆਦੇਸ਼ ਦਿੱਤੇ ਨੇ ਸਰਕਾਰ ਨੂੰ ਹਰਿਆਣਾ ਗਵਰਨਮੈਂਟ ਨੂੰ ਇਸ ਤੋਂ ਬਾਅਦ ਉਹ ਸੁਪਰੀਮ ਕੋਰਟ ਗਏ ਨੇ ਜੇ ਉਹ ਸੁਪਰੀਮ ਕੋਰਟ ਗਏ ਐ ਉਹਨਾਂ ਦੀ ਹਰਿਆਣਾ ਗਵਰਨਮੈਂਟ ਦੀ ਨੀਅਤ ਸਪਸ਼ਟ ਹੁੰਦੀ ਆ ਮੈਂ ਸਾਰੇ ਵਪਾਰੀ ਵੀਰਾਂ ਨੂੰ ਹੁਣ ਬੇਨਤੀ ਕਰਦਾ ਹੁਣ ਆਉਣ ਮੈਦਾਨ 'ਚ ਜਾਣਾ ਖਲਾਉਣਾ ਹੁਣ ਦੇਉਣਾ ਹਰਿਆਣਾ ਗਵਰਨਮੈਂਟ ਦੇ ਖਿਲਾਫ ਇਕੂਠਾ ਦੇਉ ਹਰਿਆਣਾ ਗਵਰਨਮੈਂਟ ਦੇ ਖਿਲਾਫ ਧਰਨਾ ਪ੍ਰਦਰਸ਼ਨ ਪ੍ਰੋਟੈਸਟ ਕਰੋ ਅਜ ਵਕਤ ਹੈ ਨਾ ਸਪੱਸ਼ਟ ਹੋ ਗਿਆ ਕਲੀਅਰ ਹੋ ਗਿਆ ਕਿ ਕਿਸਾਨਾਂ ਨੇ ਬਾਰਡਰ ਨਹੀਂ ਰੋਕੇ ਹਰਿਆਣਾ ਗਵਰਨਮੈਂਟ ਨੇ ਰੋਕੇ ਸੀ ਸੁਪਰੀਮ ਕੋਰਟ ਨੇ ਵੀ ਟਿੱਪਣੀਆਂ ਕੀਤੀਆਂ ਕਿ ਤੁਸੀਂ ਹਾਈ ਕੋਰਟ ਦਾ ਫੈਸਲਾ ਮੰਨਣ ਤੋਂ ਕਿਉਂ ਪਛਦੇ ਹੋ ਸੋ ਮੇਰੀ ਗੱਲ ਬੇਨਤੀ ਹੈ ਭਰਾਵੋ ਉਮੀਦ ਹੈ ਕਿ ਸੁਪਰੀਮ ਕੋਰਟ ਵੀ ਇਸ ਫੈਸਲੇ ਨੂੰ ਐਜ਼ ਇਟ ਇਜ਼ ਰੱਖੇਗੀ ਔਰ ਇਹਨਾਂ ਨੂੰ ਬਾਰਡਰ ਖੋਲਣੇ ਪੈਣਗੇ ਔਰ ਆਪ ਸਭ ਨੂੰ ਮੇਰੀ ਬੇਨਤੀ ਹੈ ਜੇ ਘਰ ਪਾਏ ਹੋਏ ਨੇ ਆਓ ਫਟਾਫਟ ਆਪਦੇ ਘਰਾਂ ਨੂੰ ਸਮੇਟਿਏ ਆਓ ਫਟਾਫਟ ਜਿਹੜੀਆਂ ਟਰੈਕਟਰ ਟਾਲੀਆਂ ਦੀ ਘਾਟ ਨੂੰ ਪੂਰਾ ਕਰੀਏ ਉਹਨੂੰ ਪੂਰਾ ਕਰਦੇ ਹੋਏ ਇਸ ਮੋਰਚੇ ਨੂੰ ਮੁਰ ਦੁਬਾਰਾ ਪਹਿਲਾਂ ਵਾਲੇ ਜੋਬਨ ਦੇ ਵਿੱਚ ਲਿਆ ਕੇ ਜੇ ਦਿੱਲੀ ਦਾ ਪ੍ਰੋਗਰਾਮ ਬਣਦਾ ਹੈ ਸਰਕਾਰ ਵਾਰੀਗਟ ਖੋਲ੍ਹ ਦਿਆ ਹੈ ਤਾਂ ਫਿਰ ਆਪਾਂ ਦਿੱਲੀ ਜਾਣਾ ਹੈ ਇਸ ਲਈ ਤਿਆਰੀ ਕਰਕੇ ਆਓ ਮੈਂ ਫਿਰ ਦੁਬਾਰਾ ਦਿਖਾਣਾ ਚਾਹੁੰਗਾ ਇੱਕ ਬੇਟੀ ਜਿਹੜੀ ਇੱਥੇ ਜਿਹੜੀ ਇੱਥੇ ਮੈਂ ਜੇ ਕਹਾ ਗਲ ਦੁੱਖ ਹੁੰਦਾ ਗਲ ਭਰਦਾ ਹੈ ਕਿ ਟੱਪਰੀ ਵਾਸਾਂ ਦੀ ਤਰ੍ਹਾਂ ਸੜਕ ਤੇ ਬੈਠ ਕੇ ਸੰਗਤਾਂ ਦੇ ਵਾਸਤੇ ਲੰਗਰ ਤਿਆਰ ਕਰ ਰਹੀ ਹੈ ਇਹ ਵਿਚਾਰ ਹੈ ਸੋਚ ਹੈ ਇਹ ਉਹ ਸਮਝ ਤੋਂ ਨਿਕਲੀ ਗੱਲ ਹੈ ਜੇ ਜਿਹੜੀ ਸਮਝੇ ਮਹਿਸੂਸ ਕਰਦੀ ਹੈ ਕਿ ਆ ਬੱਚੇ ਉਹ ਬੱਚੇ ਤਾਂ ਜਾੜੇ ਮਹਫੂਜ਼ ਰਹਿਣੇ ਨਹੀਂ ਤਾਂ ਜਾ ਕੇ ਇਹਨਾਂ ਦਾ ਭਵਿੱਖ ਬਣੇਗਾ ਜੇਕਰ ਅਸੀਂ ਸਾਰੇ ਇਕਜੁੱਟ ਹੋ ਕੇ ਲੜਾਂਗੇ ਤਾਂ ਸੋ ਉਸ ਲੜਾਈ ਦੇ ਲਈ ਜਿਸ ਤਰ੍ਹਾਂ ਇਹ ਪਰਿਵਾਰ ਦੇ ਬੱਚੇ ਖੜੇ ਨੇ ਆਓ ਸਾਰੇ ਜਾਣੇ ਹਮਲਾ ਮਾਰੀਏ ਸਾਡੀਆਂ ਧੀਆਂ ਸਾਡੀਆਂ ਭੈਣਾਂ ਸਾਡੇ ਛੋਟੇ ਛੋਟੇ ਬੱਚੇ ਆਓ ਮੈਦਾਨ ਦੇ ਵਿੱਚ